ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਇੱਥੇ ਅੱਜ ਮਾਲ ਰੋਡ ਸਰਕਾਰੀ ਕੰਨਿਆ ਸਕੂਲ ਵਿੱਚ ਬੂਥਾਂ ਦਾ ਜਾਇਜ਼ਾ ਲੈਣ ਵਾਸਤੇ ਪਹੁੰਚੇ ਨੇ। ਨਾਲ ਹੋਰ ਵੀ ਅਫਸਰ ਸਾਹਿਬਾਨ ਵੀ ਪਹੁੰਚੇ ਹੋਏ ਨੇ। ਤਾਂ ਸਵੇਰ ਦੀ ਜਿਹੜੀ VOTING ਪ੍ਰਕਿਰਿਆ ਚੱਲ ਰਹੀ ਹੈ, ਤਾਂ ਉਸ ਦਾ ਜਾਇਜ਼ਾ ਲੈਣ ਵਾਸਤੇ ਇੱਥੇ ਅੱਜ ਹੁਣ ਗੁਰਪ੍ਰੀਤ ਸਿੰਘ ਭੁੱਲਰ ਪਹੁੰਚੇ ਨੇ। ਜੀ ਸਰ, ਸਰ, ਕਿਸ ਤਰ੍ਹਾਂ ਦਾ ਪ੍ਰੋਸੈਸ ਚੱਲ ਰਿਹਾ ਜੀ VOTING ਦਾ?
ਦੇਖੋ, ਸਾਡੇ ਕਮਿਸ਼ਨਰੇਟ ਅੰਮ੍ਰਿਤਸਰ ਪੁਲਿਸ ਦੇ ਵਿੱਚ ਬੜੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਔਰ ਉਹਦੇ ਸਦਕਾ ਹੀ ਔਰ ਲੋਕਾਂ ਦੇ ਸਹਿਯੋਗ ਨਾਲ, ਪ੍ਰਮਾਤਮਾ ਦੀ ਮਿਹਰ ਨਾਲ ਬਹੁਤ ਹੀ ਪੀਸਫੁਲ ਪੋਲਿੰਗ ਚੱਲ ਰਹੀ ਹੈ ਸਾਰੇ ਏਰੀਆਜ਼ ਦੇ ਵਿੱਚ। ਤੇ ਉਹਦੇ 'ਚ ਕਿਉਂਕਿ ਗਰਮੀ ਦਾ ਵੀ ਮੌਸਮ ਹੈ, ਸਵੇਰੇ ਥੋੜ੍ਹਾ ਰਸ਼ ਜ਼ਿਆਦਾ ਸੀਗਾ ਸਾਰੀਆਂ ਪੋਲਿੰਗ ਲੋਕੇਸ਼ਨਸ 'ਤੇ, ਹੁਣ ਥੋੜ੍ਹਾ ਘਟਿਆ because ਗਰਮੀ ਦਾ ਹੈ ਤੇ ਅਸੀਂ ਇਹ ਵੀ ਐਕਸਪੈਕਟ ਕਰਦੇ ਹਾਂ ਕਿ ਸ਼ਾਮ ਦੇ ਟਾਈਮ ਫੇਰ ਰਸ਼ ਵਧੇਗਾ। ਤੋ ਸਾਡੇ ਸਾਰੀਆਂ ਪੈਟਰੋਲਿੰਗ ਪਾਰਟੀ, ਸਾਡੀਆਂ ਸਟ੍ਰਾਈਕਿੰਗ ਰਿਜ਼ਰਵਸ, ਸਾਰੇ ਆਫੀਸਰਸ ਬੜਾ ਮਿਹਨਤ ਨਾਲ ਕੰਮ ਕਰ ਰਹੇ ਔਰ ਪੁਲਿਸ ਫੋਰਸ ਸਾਰੀ ਬੜੀ ਮੁਸਤੈਦੀ ਨਾਲ ਆਪਣੀ ਡਿਊਟੀ ਦੇ ਰਹੀ ਹੈ ਤੇ ਪੂਰੀ ਸ਼ਾਂਤੀ ਹੈ ਔਰ ਇਸ ਤਰ੍ਹਾਂ ਹੀ ਅਸੀਂ ਇਹਨੂੰ ਡੋਮੀਨੇਟ ਕਰਕੇ ਰੱਖਾਂਗੇ ਔਰ ਮੈਨੂੰ ਉਮੀਦ ਹੈ ਕਿ ਬਿਲਕੁਲ ਫ੍ਰੀ, ਫੇਅਰ ਤੇ ਪੀਸਫੁਲ ਇਲੈਕਸ਼ਨ ਹੋਏਗੀ।
ਸਰ, ਕਿੰਨੇ ਪੁਲਿਸ ਅਧਿਕਾਰੀ ਜਿਹੜੇ ਕਿ ਇਸ ਪੋਲਿੰਗ ਪ੍ਰੋਸੈਸ ਵਿੱਚ ਜੁਟੇ ਹੋਏ ਨੇ, ਨਾਲ ਨੀਮ ਫੌਜੀ ਦਸਤੇ ਵੀ ਤੈਨਾਤ ਨੇ?
ਸਾਡੇ ਕੋਲ 12 ਕੰਪਨੀਆਂ ਨੇ ਜੀ CAPF ਦੀਆਂ ਔਰ ਸਟੇਟ ਆਰਮਡ ਪੁਲਿਸ ਜਿਹੜੀਆਂ ਬਾਹਰਲੇ ਸਟੇਟਸ ਤੋਂ ਆਈਆਂ। ਉਸ ਤੋਂ ਇਲਾਵਾ 2632 ਦੇ ਕਰੀਬ ਸਾਡੇ ਆਪਣੇ ਮੁਲਾਜ਼ਮ ਵੀ ਜਿਹੜੇ ਲੱਗੇ ਹੈ ਔਰ ਆਫੀਸਰ ਸਾਰੇ ਪੰਜੋ ਕਨਸਟੀਚੁਐਂਸੀ ਦੇ ਇੰਚਾਰਜ, ਇੱਕ SP ਸਾਹਿਬਾਨ ਨੇ ਔਰ ਦੋ ਕਨਸਟੀਚੁਐਂਸੀਆਂ ਦੇ ਪਿੱਛੇ DCP ਸਾਹਿਬਾਨ ਨੇ। ਉਹਨਾਂ ਨਾਲ ਅਲੱਗ-ਅਲੱਗ ਸਟ੍ਰਾਈਕਿੰਗ ਰਿਜ਼ਰਵ ਦੇ ਲੋਕਲ ਜਿਹੜੇ ਹਲਕਾ ਆਫੀਸਰ, ਸਾਡੇ ਗਜ਼ਟਿਡ ਅਫਸਰ ਨੇ ਉਹ ਤੇ ਹੋਰ ਵੀ inspector oblique sub inspector level ਦੇ ਆਫੀਸਰ ਅਸੀਂ ਲਾਏ ਨੇ, ਜਿਹੜੇ ਕਿ ਕਿਤੇ ਵੀ ਕੋਈ ਲੋੜ ਪੈਂਦੀ ਹੈ ਫੋਰਸ ਦੀ, ਇਮੀਡੀਏਟਲੀ ਮੂਵ ਕਰ ਸਕਦੇ ਨੇ। ਇਸ ਤੋਂ ਇਲਾਵਾ ਸਾਰਾ ਸਾਡਾ PCR ਜਿਹੜਾ ਉਹ ਪੂਰੀ ਆਪਣੀ ਅੱਛੀ ਤਰੀਕੇ ਨਾਲ ਡਿਊਟੀ ਦੇ ਰਿਹਾ। ਕੱਲ੍ਹ ਉਹਨਾਂ ਨੂੰ ਮੈਂ ਤੇ ਸਰ ਹਰਪਾਲ ਸਿੰਘ ਉਹਨਾਂ ਨੇ ਆਪ ਉਹਨਾਂ ਨੂੰ ਬਰੀਫ ਕੀਤਾ ਸੀਗਾ ਔਰ ਬੜੇ ਮੋਟੀਵੇਟਿਡ ਨੇ ਸਾਡੇ ਸਾਰੇ ਜਵਾਨ ਤੇ ਆਫੀਸਰਸ। ਔਰ ਇਸ ਤੋਂ ਇਲਾਵਾ ਟ੍ਰੈਫਿਕ ਦੇ ਵੀ ਜਿਹੜੇ ਮੇਨ ਪੁਆਇੰਟਸ ਆ, ਉਹ ਤੁਸੀਂ ਦੇਖਿਆ ਹੋਊਗਾ, ਉਹਨਾਂ ਨੂੰ ਵੀ ਅਸੀਂ ਕਵਰ ਕਰਕੇ ਰੱਖਿਆ ਸੋ that ਲੋਕਾਂ ਨੂੰ ਆਵਾਜਾਈ ਦੇ ਵਿੱਚ ਪ੍ਰੋਬਲਮ ਨਾ ਆਵੇ ਔਰ ਇਸੇ ਤਰ੍ਹਾਂ ਇਹੀ ਜਿਹੜਾ ਮੇਨਟੇਨ ਕੀਤਾ ਜਾਏਗਾ ਜੋ ਡੋਮੀਨੇਸ਼ਨ ਹੈ।
ਸਰ, ਕਿਤੇ ਕੋਈ ਵਾਇਲੈਂਸ ਦੀ ਕੋਈ ਖਬਰ ਨਹੀਂ ਹੈ?
ਨਹੀਂ, ਬਿਲਕੁਲ ਪ੍ਰਮਾਤਮਾ ਦੀ ਮਿਹਰ ਹੈ ਜੀ, ਕੋਈ ਇੱਦਾਂ ਦੀ ਕੋਈ ਬਿਲਕੁਲ ਗੱਲ ਨਹੀਂ, ਟੋਟਲੀ ਪੀਸਫੁਲ ਹੈ।
ਲੋਕਾਂ ਨੂੰ ਕੀ ਸੁਨੇਹਾ ਦੇਣਾ?
ਮੈਂ ਲੋਕਾਂ ਨੂੰ ਇਹੀ ਸੁਨੇਹਾ ਦਿੰਦਾ ਕਿ ਉਹਨਾਂ ਦਾ ਰਾਈਟ ਹੈ ਔਰ ਇਹਦੇ 'ਚ ਉਹਨਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਡੈਮੋਕ੍ਰੇਸੀ ਦਾ ਇੱਕ ਬਹੁਤ ਵੱਡਾ ਸਾਡਾ ਇਹ ਇਵੈਂਟ ਹੈ ਔਰ ਅਸੀਂ ਸਾਰਿਆਂ ਨੂੰ, ਪੁਲਿਸ ਦੇ ਆਫੀਸਰਸ ਵੀ ਜਿਹੜੇ ਪੋਸਟਲ ਬੈਲਟ ਔਰ ਇਲੈਕਸ਼ਨ ਡਿਊਟੀ ਸਰਟੀਫਿਕੇਟ ਵਗੈਰਾ ਵੀ ਸਭ ਨੂੰ ਦਿੱਤੇ ਆ ਸੋ that maximum ਜਿਹੜੀ ਪਾਰਟਿਸਪੇਸ਼ਨ ਹੋ ਸਕੇ।
ਤੇ ਹੋਰ ਵੀ ਪੋਲਿੰਗ ਬੂਥ ਸਰ ਜਾਣਾ ਨਾਲ?
ਮੈਂ ਹਾਂਜੀ ਘੁੰਮ ਰਿਹਾ, ਸਵੇਰ ਦਾ ਵੀ ਜਾ ਕੇ ਆਇਆ, ਕੱਲ੍ਹ ਰਾਤ ਵੀ ਅਸੀਂ ਗਏ ਸੀਗੇ, ਹੁਣ ਵੀ ਸਾਰੇ ਰਵਾਂਗੇ, ਸਪੈਸ਼ਲੀ ਸ਼ਾਮ ਦਾ ਟਾਈਮ ਹੁੰਦਾ ਔਰ ਉਸ ਤੋਂ ਬਾਅਦ ਫਿਰ ਸਟੋਰੇਜ ਸੈਂਟਰ ਸਾਰੇ ਚੈੱਕ ਕਰਾਂਗੇ।
ਤਾਂ ਕਮਿਸ਼ਨਰ ਆਫ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਖੁਦ ਮੋਨੀਟਰਿੰਗ ਕਰ ਰਹੇ ਨੇ, ਜਿਹੜੇ ਵੀ ਬੂਥ ਲੱਗੇ ਹੋਏ ਨੇ ਉੱਥੇ ਜਾ ਜਾ ਕੇ ਗੱਲਬਾਤ ਵੀ ਕਰ ਰਹੇ ਨੇ ਔਰ ਸਿਕਿਉਰਿਟੀ ਜਿਹੜੇ ਇੰਤਜ਼ਾਮ ਕੀਤੇ ਗਏ ਨੇ ਉਹਨਾਂ ਬਾਰੇ ਵੀ ਲਗਾਤਾਰ ਮੋਨੀਟਰਿੰਗ ਕਰ ਰਹੇ ਨੇ। ਔਰ ਉਹਨਾਂ ਵੱਲੋਂ ਆਖਿਆ ਜਾ ਰਿਹਾ ਵੀ ਕਿਤੇ ਵੀ ਕੋਈ ਵੀ ਵਾਇਲੈਂਸ ਦੀ ਜਿਹੜੀ ਉਹ ਖਬਰ ਨਹੀਂ ਹੈ, ਬਿਲਕੁਲ ਪੀਸਫੁਲ ਤਰੀਕੇ ਨਾਲ VOTING ਚੱਲ ਰਹੀ ਹੈ। ਔਰ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਆਪਣੇ ਮਤ ਦੇ ਹੱਕ ਦੀ ਜਿਹੜੀ ਵਰਤੋਂ ਹੈ ਜ਼ਰੂਰ ਕਰਨ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।